ਸਾਵਧਾਨ, ਵਿਸ਼ਰਾਮ, ਸਾਵਧਾਨ, ਵਿਸ਼ਰਾਮ। ਰਾਸ਼ਟਰੀ ਗਾਨ ਸ਼ੁਰੂ ਕਰ।
ਭਾਰਤ ਭਾਗਯ ਵਿਧਾਤਾ।
ਚੱਲ ਬੰਤਿਆ, ਤੇ ਆ ਕੇ ਪੀਟੀ ਕਰਵਾ। ਸਟਾਰਟ ਕਰ। ਚੱਲਦੇ ਚੱਲਦੇ। ਇਹ ਕਿਹੜੀ ਪੀਟੀ ਓਏ? ਇਹ ਕਿਹੜਾ ਸਟੈਪ ਆ? ਸਿੱਧੀ ਤਰ੍ਹਾਂ ਕਰ, ਸਿੱਧੀ ਤਰ੍ਹਾਂ ਝੁੰਟਿਆ। ਉਹ ਤੁਹਾਡਾ ਰੁਕ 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 ਰੁਕ, ਇੱਧਰ ਰੁਕ।
ਸਾਡੀ ਆ ਕਰਦਾ ਇਹਨੇ ਮਾਰਿਆ ਵਾ।
ਕੌਣ ਕਰਦਾ ਓਏ? ਤੁਹਾਡੀ ਮੈਂ ਤੁਹਾਨੂੰ ਦੱਸਦਾ, ਤੁਹਾਡੀਆਂ ਮੈਂ ਲਾਲ ਕਰ ਦੇਣੀਆਂ ਬਾਂਦਰ ਵਾਂਗੂ।
ਚੱਲ ਓਏ।
ਸਿੱਧੇ ਹੋ ਕੇ ਕਰੋ, ਸਿੱਧੇ ਹੋ ਕੇ। ਆ ਜਾ, ਆ ਜਾ। ਤੂੰ ਸਿੱਧਾ ਆ, ਮੇਰੀ ਸੋਲਾ ਝੀਟਿਆ ਗੱਲ। ਉਸ ਨਾ ਪਤਾ ਨਹੀਂ ਕਿੱਦਾਂ ਤੇਰਾ ਕਈ ਝੁੰਟਾ ਝੀਟਾ ਨਾ ਸਮਝ ਲੱਗਦੀ। ਫੀਸ ਕਿੱਦਣ ਆਉਣੀ ਨਾਲੇ ਤੇਰੀ?
ਫੀਸ ਪਾਪਾ ਕਹਿੰਦਾ ਸੀ ਦਾੜੀ ਲਾ ਕੇ ਦੇ ਦਾਂਗੇ।
ਦਿਹਾੜੀ ਕਿੰਨੇ ਲਾਉਣੀ? ਦਿਹਾੜੀ ਤੂੰ ਵੀ ਲਾ ਕੇ ਦਿਹਾੜੀ ਦੱਸ
ਪਾਪਾ ਗਿਆ ਨਰੇਗਾ ਵਾਲਿਆਂ ਨਾਲ।
ਛੇਤੀ। ਮੇਰੀ ਗੱਲ ਸੁਣ ਲਾ, 2 ਦਿਨਾਂ ਨੂੰ ਪੇਪਰ ਹੀ ਤੇ ਪੇਪਰ ਮੈਂ ਤੇਰਾ ਲੈਣਾ ਨਹੀਂ। ਜੇ ਨਾ ਫੀਸ ਆਈ, ਤੇਰਾ ਮੈਂ ਹੱਕ ਟਾਪਾ ਚਾੜਨਾ। ਇਹ ਤੈਨਾਂ ਜਿੱਥੇ ਇਹ ਖਲੋਤੇ ਇੱਥੇ ਤੂੰ ਖਲੋਏਗਾ ਤੇ ਠਾ ਠਾ ਹੋਣੀ ਓ।
ਪਾਪਾ ਕਹਿੰਦਾ ਸਰ ਦੀ ਵੀ ਠਾ ਠਾ ਕਰ ਦਾਂਗੇ।
ਚਲੋ ਵੀ ਪਹੁੰਚੋ ਮੁੰਡਿਓ ਕਲਾਸਾਂ 'ਚ। ਚਲੋ ਚਲੋ, ਛੇਤੀ ਕਰੋ
ਆ ਜਾ ਆ ਜਾ ਖਿੱਚ ਕੇ।
ਕਲਾਸਾਂ 'ਚ।
ਆਹ ਕਿਹਨੇ ਕੀਤਾ ਵਾ?
ਪਤਾ ਨਹੀਂ,
ਮੇਰੀ ਕਿੱਟ ਕਿੰਨੇ ਛੇੜੀ ਆ?
ਪਤਾ ਨਹੀਂ,
ਮੇਰੀ ਕਾਪੀ ਕਿੰਨੇ ਪਾੜੀ ਆ?
ਪਤਾ ਨਹੀਂ।
ਪਤਾ ਨਹੀਂ। ਤੁਹਾਡੀ ਸ਼ਾਮ ਤੇ ਪਾਪੇ ਕੋ ਗੱਡੀ ਵੇਖੀ ਓ?
ਕੰਡੂ ਅੱਜ ਸ਼ਕਤੀਮਾਨ ਉਹਨਾਂ ਵੇਨੇ ਜਾ ਕੇ। ਨਹੀਂ ਜੀ, ਮੈਂ ਵੀ ਲੈਣੀ ਆ, ਮੈਂ ਵੀ ਲੈਣੀ ਆ।
ਆ ਗੱਡੀ ਹੈਗੀ।
ਐ ਬੜੀ ਸੋਹਣੀ ਆ, ਮੈਂ ਵੀ ਲੈਣੀ ਆ।
ਓਏ ਤੋੜ ਨਾ ਦੇਈਂ।
ਨਹੀਂ, ਮੈਂ ਵੀ ਲੈਣੀ, ਮੈਨੂੰ ਵੀ ਲੈ ਦੋ।
ਕੋਲੀ ਲੈ ਕੋਲੀ।
ਕੋਲੀ ਨਹੀਂ ਲਾਇਆ ਮੈਂ।
ਮੈਂ ਤੇ ਲੈ
ਹਾਂ, ਤੂੰ ਇਹ ਚਲਾ ਗਿਆ
ਮੁਰਗਾ ਬੰਨਾ ਮੁਰਗਾ।
ਆ। ਕਿੰਨੇ ਕਿਹਾ ਸੀ?
ਸਰ ਨੇ ਨਹੀਂ ਕਿਹਾ।
ਕੀ ਹੋਇਆ ਆ?
ਦੱਸ ਕੇ ਉਹਨਾਂ ਸਰ ਨੂੰ।
ਸਰਕਾਰ ਤਨਖਾਹ ਵਧਾਵੇ ਤੇ ਮੇਰੇ ਵਰਗੇ ਦਾ ਕੋਈ ਸਰਕਾਰ, ਤੁਹਾਨੂੰ ਪਤਾ ਤੁਸੀਂ ਬਾਹਰ ਬੈਠੇ ਜੋ, ਮੈਂ ਕੀ ਕਰ ਸਕਦਾ?
ਯਾਰ ਜੀ, ਯਾਰ ਜੀ,
ਤੁਸੀਂ ਬਾਹਰ ਜੇ।
ਮੈਂ ਚਪੇੜਾਂ ਮਾਰੀਆਂ ਉਹਨੇ, ਚਪੇੜਾਂ ਮਾਰੀਆਂ ਬੰਦੇ ਨੇ, ਬੰਤੇ ਨੇ ਚਪੇੜਾਂ ਮਾਰੀਆਂ ਵਾ।
ਉਹ ਕੀ ਕੀ ਕਹਿ ਕਹਿ ਲਾਈ ਓਏ? ਕਿੰਨੇ ਮਾਰੀਆਂ ਤੇਰੇ ਚਪੇੜਾਂ ਓਏ? ਉਹਦਾ ਬੰਤੇ ਦਾ ਰੋਜ਼ ਦਾ ਕੰਮ ਹੋ ਗਿਆ ਤੇ ਤੂੰ ਮਾੜਾ ਆ।
ਬੰਤੇ ਨੇ ਮਾਰੀਆਂ ਮੇਰੇ ਚਪੇੜਾਂ।
ਆਉਣਾ ਮੈਂ ਕਲਾਸ 'ਚ, ਚਲੋ ਆਉਣਾ ਮੈਂ। ਡੇਢ ਸਾਲ ਮੈਂ ਕਰਦਾ ਤੁਹਾਨੂੰ ਮੈਂ ਸਕੂਲ 'ਚ ਜੇ ਬੱਚਿਆਂ ਬੜੀ ਕਹਿ ਕਹਿ ਲਾਈ ਐ ਕਿਤੇ ਮਗਰ ਮੱਛੀ ਮਗਰ ਮੱਛੀ। ਕੀ ਉਹ ਰੋਜ਼ ਹੀ ਤੁਸੀਂ ਬੰਤੇ ਨੂੰ ਕੁੱਟ ਦਿੰਦੇ, ਰੋਜ਼ ਹੀ ਕੁੱਟ ਦਿੰਦੇ। ਓਏ ਓਏ, ਕੀ ਤੁਹਾਡਾ? ਸਿੱਧੇ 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 ਸਿੱਧੇ। ਕੀ ਰੋਜ਼ ਦਾ ਤੁਹਾਡਾ ਕੀ ਰੋਲਾ ਰੋਜ਼ ਦਾ?
ਉਹਨੇ ਮੁੱਕੀਆਂ ਮਾਰੀਆਂ ਪਿੱਛੋਂ।
ਤੈਨੂੰ ਲੜਦਾ ਕੀ?
ਸਰ ਜੀ, ਮੈਂ ਨਹੀਂ ਮਾਰੀਆਂ ਸਰ ਜੀ, ਸਰ ਜੀ ਇੰਨੇ ਮਾਰੀਆਂ
ਤੇ ਕਿੰਨੇ ਮਾਰੀਆਂ? ਤੇਰਾ ਭੂਤ ਮਾਰ ਗਿਆ।
ਇਹਨੇ ਤੇ ਸਾਰੀ ਕਾਪੀ ਪਾੜੀ ਆਵੇ।
ਜੇ।
ਕਿਹੜੀ ਕਾਪੀ? ਅੱਗੇ ਬੜੀਆਂ ਕਾਪੀਆਂ ਬਣੀਆਂ ਤੇਰੀਆਂ ਬੰਤਿਆ।
ਬਣੀਆਂ ਵਾ।
ਕਿੱਥੇ ਬਣੀਆਂ ਵਾ?
ਊੜਾ।
ਐੜਾ।
ਤੇਰਾ ਪਾਪਾ ਬੜਾ ਭੈੜਾ।
ਓਏ ਓਏ, ਤੇਰਾ ਭਲਾ ਹੋ ਜੇ। ਓਏ ਓਏ, ਤੇ ਪਿੱਛੇ ਪਿੱਛੇ ਓਏ ਬੰਤੇ, ਤਰੀਕੇ ਨਾਲ ਰਹੀ ਸਕੂਲ ਦੇ ਵਿੱਚ। ਚੱਲ ਸੁਣਾ ਤੂੰ, ਸਿੱਧਾ ਕੇ ਬਹਿ ਜਾ, ਸਿੱਧੀ ਤਰ੍ਹਾਂ ਬੋਲ, ਬੱਚੇ ਖਰਾਬ ਕਰਦੇ। ਚੱਲ।
ਊੜਾ। ਊੜਾ। ਐੜਾ। ਐੜਾ। ਈੜੀ। ਖੱਖਾ।
ਓਏ।
ਗੱਗਾ। ਘੱਗਾ।
ਇੱਕ ਮਿੰਟ ਰੁਕ ਜਾ ਤੂੰ, ਚੱਲ ਬਹਿ ਜਾ ਕੇ।
ਆਂਦਾ ਨਹੀਂ ਹੈਗਾ।
ਨਹੀਂ, ਤੈਨੂੰ ਦੱਸਦਾ, ਦੂਣੀ ਦਾ ਪਹਾੜਾ ਸੁਣਾ ਆ ਕੇ ਦੂਏ ਦਾ।
ਸਰ ਜੀ, ਮੈਨੂੰ ਨਹੀਂ ਆਉਂਦਾ।
ਉੱਠ ਉੱਠ, ਛੇਤੀ ਕਰ ਬੰਤਿਆ, ਤੈਨੂੰ ਮੈਂ ਦੱਸਤਾ ਹੀ, ਤੈਨੂੰ ਮੈਂ ਸਕੂਲ ਚੋਂ ਕੱਢ ਦੇਣਾ ਹੀ, ਭਾਵੇਂ ਤੇਰਾ ਪਾਪਾ ਜੇ ਤੇ ਜਿਵੇਂ ਜਿਹੜਾ ਮਰਜ਼ੀ ਆ ਜੇ। ਉੱਠ ਕੇ ਦੂਏ ਦਾ ਪਹਾੜਾ ਸੁਣਾ ਦੇ। ਆਹੋ, ਇੱਥੇ ਖਲੋ, ਦੂਏ ਦਾ ਪਹਾੜਾ। ਚਲੋ ਬੋਲੇ ਤੇ ਮਗਰ ਦੂਏ ਦਾ ਪਹਾੜਾ ਬੋਲੂ ਜਦੋਂ। ਚੱਲ।
ਇੱਕ ਦੂਣੀ ਦੂਣੀ। ਇੱਕ ਦੂਣੀ ਦੂਣੀ।
ਓਏ ਅੱਗੇ ਅੱਗੇ ਅੱਗੇ। ਅੱਗੇ।
ਅੱਗੇ ਅੱਗੇ ਅੱਗੇ।
ਓ ਯਾਰ, ਦੂਣੀ ਦਾ ਪਹਾੜਾ।
ਇੱਕ ਦੂਣੀ ਦੂਣੀ। ਦੂਣੀ ਦੂਣੀ ਦੂਣੀ।
ਓ ਯਾਰ, ਦੂਣੀ ਤੋਂ ਅੱਗੇ ਵੀ ਤੇ ਬੋਲ।
ਅੱਗੇ ਵੀ ਤੇ ਬੋਲ।
ਓ ਯਾਰ, ਤੇਰਾ ਦਿਮਾਗ ਖਰਾਬ ਹੈ ਯਾਰ ਬੰਤਿਆ, ਤੂੰ ਸਕੂਲ ਦਾ ਗੰਦ ਪਾਇਆ। ਦੂਣੀ ਤੋਂ ਅੱਗੇ ਤੇ ਬਾਅਦ ਯਾਰ ਅੱਗੇ ਬੋਲ। ਦੂਣੀ ਦਾ ਪਹਾੜਾ ਸੁਣਾ, ਮੈਂ ਤੈਨੂੰ ਡੰਡਾ ਲਾਲ ਕਰ ਦੇਣੀ ਅੱਜ, ਭਾਵੇਂ ਤੇਰਾ ਪਾਪਾ ਜਿਹੜਾ ਮਰਜ਼ੀ ਆ ਜੇ। ਪਾਪੇ ਦੇ ਡਰਾਵੇ ਦਿੰਦਾ ਨਾ ਜਿਹੜਾ ਤੂੰ ਸਕੂਲ ਨੂੰ, ਤਾਂ ਮੈਂ ਵੇਖੀ ਅੱਜ ਬਣਾਉਂਦਾ ਕੀ। ਦੂਣੀ ਦਾ ਪਹਾੜਾ ਸੁਣਾ।
ਊੜਾ।
ਓਏ ਉਹ ਦੂਣੀ ਦਾ ਪਹਾੜਾ।
ਉਹ ਨਹੀਂ ਆਉਂਦਾ।
ਹੱਥ ਕਰ ਜਰਾ, ਹੱਥ ਕਰ, ਹੱਥ ਕਰ ਯਾਰ ਅੱਜ।
ਉਹ ਨਹੀਂ ਆਉਂਦਾ ਸਰ ਜੀ।
ਓਏ ਹੱਥ ਤੂੰ ਕਰ, ਤੈਨੂੰ ਵੇਖੀ ਦੂਣੀ ਕੀ ਤੈਨੂੰ ਤੀਣੀ ਵੀ ਆਊ। ਹੱਥ ਕਰ ਯਾਰ ਤੂੰ ਅੱਜ, ਹੱਥ ਕਰ, ਤੈਨੂੰ ਮੈਂ ਜਿਹੜਾ ਕਹਿ।
ਸਰ ਜੀ, ਰਹਿਣ ਦੇ।
ਚੱਲ ਫਿਰ ਉਹ ਹੋਰ ਕੋ ਐਸੇ ਉਹ ਸੁਣਾ, ਆਪਣੇ ਬਾਰੇ ਸੁਣਾਓ, ਮੇਰਾ ਘਰ ਸੁਣਾਓ, ਸੁਣਾਓ ਮੇਰਾ ਘਰ।
ਮੇਰਾ ਘਰ ਸੁਣਾਓ।
ਲੈ ਉਹ ਮੇਰਾ ਘਰ ਬਾਰੇ ਦੱਸੋ, ਮੇਰਾ ਘਰ ਵੱਡਾ ਹੈ।
ਸਰ ਦਾ ਘਰ ਵੱਡਾ ਹੈ।
ਓ ਯਾਰ, ਤੇਰਾ ਦਿਮਾਗ ਖਰਾਬ ਹੈ ਯਾਰ। ਆਪਣੇ ਘਰ ਬਾਰੇ ਦੱਸੋ, ਜਿੱਦਾਂ ਤੁਹਾਡੇ ਘਰੇ ਦੋ ਡੰਗਰ ਆ, ਕੁੱਤੇ ਆ।
ਸਰ ਜੀ, ਤੁਸੀਂ ਤੇ ਇੱਥੇ ਆਏ ਜੇ।
ਉਹ ਤੇਰਾ ਹੱਥ ਕਰੋ ਸਿੱਧੇ, ਕਰ ਹੱਥ ਕਰ ਜਰਾ ਸਿੱਧੇ।
ਸਰ,
ਉੱਠ ਤੂੰ ਅੱਜ ਤੇ ਮੁਰਗਾ ਬਣ।
ਸਰ ਜੀ, ਉਹ ਕੀ ਆਇਆ?
ਉਹ।